ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਿਮ ਮੀਰ, ਉਹਨਾਂ ਦੀ ਹਦਾਇਤਾਂ ਤੇ ਕੰਮ ਕਰਦੇ ਹੋਏ ਅੱਜ ਘੁਮਾਣ ਪੁਲਿਸ ਨੂੰ ਉਹਨਾਂ ਦੀ ਮਿਹਨਤ ਸਦਕਾ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਸੋਲਾਂ ਅੱਠ ਦੋ ਹਜ਼ਾਰ ਪੱਚੀ ਨੂੰ ਇੱਕ ਘੁਮਾਣ ਏਰੀਆ ਦੇ ਵਿੱਚ ਹੀ ਗੁਰਚਰਨ ਸਿੰਘ ਦੇ, ਜੋ ਕਿ ਐਕਸ ਸਰਵਿਸਮੈਨ, ਉਹਨਾਂ ਦੇ ਘਰ ਤੇ ਨਾ ਗੇਟ ਤੇ ਇੱਕ ਗੋਲੀ ਚਲਾਈ ਗਈ ਸੀਗੀ। ਜੇ ਉਹਦੇ ਰਿਗਾਰਡਿੰਗ ਅਸੀਂ ਕੇਸ ਇੱਕ ਸੌ ਛਿਆਲੀ ਬਟਾ ਪੱਚੀ ਰਜਿਸਟਰਡ ਕੀਤਾ ਸੀ ਘੁਮਾਣ ਥਾਣੇ ਦੇ ਵਿੱਚ। ਉਹਦੇ ਤੇ ਹੀ ਕੰਮ ਕਰਦੇ ਹੋਏ ਤੇ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਔਰ ਇਸ ਤੋਂ ਨਾਲ ਹੀ ਇਹ ਵੀ ਬੱਲੜਵਾਲ ਤੋਂ ਸੀਗੇ ਗੁਰਚਰਨ ਸਿੰਘ ਤੇ ਇੱਕ ਸੁਖਦੇਵ ਸਿੰਘ ਹੈਗੇ, ਉਹ ਵੀ ਬੱਲੜਵਾਲ ਤੋਂ ਹੀ ਆ, ਉਹ ਵੀ ਐਕਸ ਸਰਵਿਸਮੈਨ ਸੀ। ਤੇ ਕਰੀਬ ਮਹੀਨੇ ਬਾਅਦ ਹੀ ਪੰਦਰਾਂ ਨੌ ਨੂੰ ਉਹਨਾਂ ਦੇ ਘਰ ਤੇ ਵੀ ਗੋ- ਗੇਟ ਤੇ ਗੋਲੀ ਚਲਾਈ। ਸੋ ਦੋ ਇਹ ਸਾਡੀਆਂ ਪੈਂਡਿੰਗ ਵਾਰਦਾਤਾਂ ਸੀਗੀਆਂ ਜਿਨ੍ਹਾਂ ਤੇ ਕੰਮ ਕਰ ਰਹੇ ਸੀਗੇ ਤੇ ਐਸ ਐਚ ਓ ਘੁਮਾਣ ਆਪਣੇ ਗਗਨਦੀਪ ਸਿੰਘ ਔਰ ਇਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਨੇ ਸੀ ਆਈ ਏ ਦੇ ਨਾਲ ਮਿਲ ਕੇ ਬਹੁਤ ਵਧੀਆ ਕੰਮ ਕਰਦੇ ਹੋਏ ਇਹ ਕਾਮਯਾਬੀ ਹਾਸਲ ਕੀਤੀ ਹੈ ਕਿ ਜਿਹੜੇ ਗੋਲੀ ਚਲਾਉਣ ਵਾਲੇ ਸੀਗੇ, ਇਹਨਾਂ ਦੇ ਇਹ ਫਿਰੌਤੀਆਂ ਮੰਗਣ ਵਾਲਾ ਇੱਕ ਗਿਰੋਹ ਸੀਗਾ, ਜਿਨ੍ਹਾਂ ਨੂੰ ਇਹਨਾਂ ਨੇ ਬਸਟ ਕੀਤਾ ਹੁਣ। ਤੇ ਇਹਦੇ ਵਿੱਚ ਇਹਨਾਂ ਨੇ ਪੰਜਾਹ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਸੀ। ਇਹਨਾਂ ਦਾ ਮਾਸਟਰਮਾਈਂਡ ਜਿਹੜਾ ਇੱਕ ਕੁਲਵਿੰਦਰ ਸਿੰਘ ਹੈ, ਇੱਥੋਂ ਸੁਕਾਲੇ ਪਿੰਡ ਦਾ ਹੈਗਾ, ਇਹ ਸੱਖੋਵਾਲ ਪਿੰਡ ਦਾ ਸੱਖੋਵਾਲ ਪਿੰਡ ਦਾ ਕੁਲਵਿੰਦਰ ਸਿੰਘ ਉਰਫ ਬਿੱਲਾ ਹੈਗਾ, ਜਿਹੜਾ ਕਿ ਕਰੀਬ ਸਾਲ ਡੇਢ ਸਾਲ ਹੋਇਆ ਉਹਨੂੰ ਬੈਲਜੀਅਮ ਨੂੰ ਗਿਆ ਹੋਇਆ। ਤੇ ਉਹਦੇ ਨਾਲ ਹੀ ਉਹਦੇ ਇੱਕ ਰਣਜੀਤ ਸਿੰਘ ਤੇ ਆਪਣੇ ਇੱਕ ਭੁਪਿੰਦਰ ਸਿੰਘ ਲਾਲੀ ਤੇ ਇੱਕ ਕਿਰਨ ਕਿਰਨਦੀਪ ਸਿੰਘ ਪ੍ਰੀਤੀ, ਇਹ ਇਹਨਾਂ ਨੇ ਗਰੋਹ ਬਣਾਇਆ ਹੋਇਆ ਸੀ। ਇਹ ਇਕੱਠੇ ਆਪਸ ਦੇ ਵਿੱਚ ਪਹਿਲਾਂ ਯਾਰ ਦੋਸਤ ਹੁੰਦੇ ਸੀਗੇ ਤੇ ਇਹਨਾਂ ਨੇ ਸੋਚਿਆ ਕਿ ਇਹ ਸਭ ਤੋਂ ਵਧੀਆ ਤਰੀਕਾ ਹੈਗਾ ਪੈਸੇ ਇਕੱਠੇ ਕਰਨ ਦਾ ਔਰ ਈਜ਼ੀ ਮਨੀ ਦਾ ਹੈਗਾ। ਇਹਨਾਂ ਨੇ ਇਹ ਉੱਥੋਂ ਜਿਹੜਾ ਬੈਲਜੀਅਮ ਵਾਲਾ ਲੜਕਾ ਸੀਗਾ, ਇਹ ਇੱਥੇ ਸਾਰੀ ਰੈਕੀ ਕਰ ਲੈਂਦੇ ਸੀ, ਕਿਹੜਾ ਅਮੀਰ ਹੈ, ਕਿਹਦਾ ਘਰ ਵੱਡਾ ਹੈ, ਕਿਹਦੇ ਘਰ 'ਚ ਟਰੈਕਟਰ, ਹੋਰ ਸੁੱਖ ਸਹੂਲਤਾਂ ਸਾਰੀਆਂ ਜ਼ਿਆਦਾ ਹੈ, ਜਿਹਦੇ ਤੋਂ ਇਹ ਅੰਦਾਜ਼ਾ ਲਗਾ ਲੈਂਦੇ ਸੀ ਕਿ ਇਹ ਫਾਈਨੈਂਸ਼ੀਅਲੀ ਸਾਊਂਡ ਹੈਗਾ ਤੇ ਉਹਦੀ ਇਨਫੋਰਮੇਸ਼ਨ ਉਹਨੂੰ ਦਿੰਦੇ ਸੀ। ਫੋਨ ਇੱਥੋਂ ਪ੍ਰੋਵਾਈਡ ਕੀਤਾ ਜਾਂਦਾ ਸੀਗਾ ਤੇ ਉਹ ਉੱਥੋਂ ਫਿਰ ਇਹਨਾਂ ਨੂੰ ਧਮਕੀ ਲਾਉਂਦਾ ਸੀ ਉਸ ਬੰਦੇ ਨੂੰ ਵੀ ਮੈਨੂੰ ਪੰਜਾਹ ਲੱਖ ਦੇ ਦੇ, ਲੱਖ ਸੱਠ ਲੱਖ ਦੇ ਦੇ, ਚਾਲੀ ਲੱਖ ਦੇ ਦੇ, ਇਸ ਤਰ੍ਹਾਂ ਦੀ ਉਹ ਫਿਰੌਤੀ ਮੰਗਦਾ ਸੀ, ਨਹੀਂ ਤਾਂ ਤੁਹਾਡੇ ਸਾਰੇ ਪਰਿਵਾਰ ਨੂੰ ਮਾਰ ਦਿਆਂਗੇ। ਤੇ ਇਹਨਾਂ ਦੇ ਵਿੱਚ ਇੱਕ ਭੁਪਿੰਦਰ ਸਿੰਘ ਹੈਗਾ ਜਿਹੜਾ ਕਿ ਬੱਲੜਵਾਲ ਦਾ ਹੀ ਹੈਗਾ, ਉਹ ਇਹਨਾਂ ਨੂੰ ਜਿਹੜੇ ਉੱਥੋਂ ਦੇ ਸਰਮਾਏਦਾਰ ਲੋਕ ਹੈਗੇ ਸੀਗੇ ਉਹਨਾਂ ਦੇ ਫੋਨ ਨੰਬਰ ਪ੍ਰੋਵਾਈਡ ਕਰਦਾ ਸੀਗਾ। ਤੇ ਅਸੀਂ ਭੁਪਿੰਦਰ ਸਿੰਘ ਔਰ ਰਣਜੀਤ ਸਿੰਘ ਦੋਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਰਣਜੀਤ ਸਿੰਘ ਜਿਹੜਾ ਹੈਗਾ ਬਰਿਆਰ ਦਾ ਹੈ ਤੇ ਭੁਪਿੰਦਰ ਸਿੰਘ ਉੱਥੋਂ ਬੱਲੜਵਾਲ ਦਾ ਹੈ। ਰਣਜੀਤ ਸਿੰਘ ਜਿਹੜਾ ਹੈ, ਇਹਦੇ ਕੋਲ ਇੱਕ ਪਿਸਟਲ ਸੀਗਾ ਬੱਤੀ ਬੋਰ, ਜਿਹੜਾ ਕੰਟਰੀ ਮੇਡ ਹੈਗਾ ਸੀਗਾ, ਜਿਹੜਾ ਕਿ ਕੁਲਵਿੰਦਰ ਸਿੰਘ ਉਰਫ ਬਿੱਲੇ ਨੇ, ਸੱਖੋਵਾਲ ਵਾਲੇ ਨੇ ਹੀ ਇਸ ਨੂੰ ਤਰਨ ਤਾਰਨ ਸਾਈਡ ਤੋਂ ਇਹਨੂੰ ਦਵਾਇਆ ਸੀਗਾ ਕਿ ਫਲਾਣੇ ਬੰਦੇ ਕੋਲ ਜਾ ਕੇ ਲੈ ਆਉਣਾ, ਤੇ ਇਹਨੇ ਉਹ ਪਿਸਤੌਲ ਲਿਆਂਦਾ, ਨਾਲ ਇਹਨੇ ਤਿੰਨ ਰੌਂਦ ਲਿਆਂਦੇ ਸੀ, ਜਿਹਦੇ 'ਚ ਦੋ ਇਹਨੇ ਇੱਕ ਤਾਂ ਗੁਰਚਰਨ ਸਿੰਘ ਦੇ ਗੇਟ ਤੇ ਗੋਲੀ ਮਾਰ ਕੇ ਚਲਾਤਾ ਸੀਗਾ ਇਹ ਰੌਂਦ, ਔਰ ਇੱਕ ਚਲਾਤਾ ਸੀਗਾ ਇਹਨੇ ਸੁਖਦੇਵ ਸਿੰਘ ਦੇ, ਤੇ ਤੀਸਰਾ ਰੌਂਦ ਤੇ ਪਿਸਟਲ ਵੀ ਅਸੀਂ ਰਿਕਵਰ ਕਰ ਲਿਆ ਹੁਣ। ਤੇ ਦੋ ਬੰਦਿਆਂ ਦੀ ਇਹਦੇ ਵਿੱਚ ਅਸੀਂ ਅਰੈਸਟ ਪਾ ਲਈ ਹੈ। ਇੱਕ ਜਿਹੜਾ ਰਣਜੀਤ ਸਿੰਘ ਹੈ, ਇਹਨੂੰ ਉੱਨੀ ਨੌ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ, ਤੇ ਭੁਪਿੰਦਰ ਸਿੰਘ ਲਾਲੀ ਜਿਹੜਾ ਹੈਗਾ ਬੱਲੜਵਾਲ ਦਾ, ਇਹਨੂੰ ਤੇਈ ਨੌ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ। ਤੇ ਇਸ ਤਰੀਕੇ ਨਾਲ ਜਿਹੜਾ ਕਿ ਇਹ ਫਿਰੌਤੀਆਂ ਮੰਗਣ ਵਾਲੇ ਗਰੋਹ ਦਾ ਅਸੀਂ ਪਰਦਾਫਾਸ਼ ਕੀਤਾ ਹੈ ਤੇ ਇਹ ਇੱਕ ਬੜੀ ਵਧੀਆ ਕਾਮਯਾਬੀ ਹੈਗੀ। ਫਿਲਹਾਲ ਜੋ ਸਾਡੇ ਤੱਕ ਹੁਣ ਗੱਲ ਸਾਹਮਣੇ ਆਈ ਹੈ ਵੀ ਉਹਦੇ ਤੇ ਕੋਈ ਕੇਸ ਰਜਿਸਟਰਡ ਨਹੀਂ ਸੀ। ਇਹ ਜਿਹੜੇ ਪੰਜ ਚਾਰ ਲੜਕੇ ਹੈਗੇ ਇਹ ਇਹ ਆਪਸ ਦੇ ਵਿੱਚ ਹੀ ਇੱਥੇ ਯਾਰ ਦੋਸਤ ਸੀਗੇ, ਕਿਉਂਕਿ ਰਣਜੀਤ ਸਿੰਘ ਦੀ ਇੱਥੇ ਰੈਡੀਮੇਡ ਗਾਰਮੈਂਟਸ ਦੀ ਇੱਕ ਸ਼ਾਪ ਹੈਗੀ ਸੀਗੀ ਤੇ ਉੱਥੇ ਇਹਨਾਂ ਦੇ ਉੱਠਣਾ ਬੈਠਣਾ ਹੁੰਦਾ ਸੀਗਾ। ਫਿਰ ਇਹਨਾਂ ਨੇ ਬਾਅਦ 'ਚ ਈਜ਼ੀ ਮਨੀ ਲਈ, ਮਨੀ ਮੇਕਿੰਗ ਲਈ ਇਹਨਾਂ ਨੇ ਇੱਕ ਇਹ ਤਰੀਕਾ ਅਡਾਪਟ ਕੀਤਾ ਕਿ ਉਹ ਉੱਥੋਂ ਧਮਕੀ ਲਾਉਂਦਾ ਸੀਗਾ, ਤੇ ਜਦੋਂ ਤੱਕ ਬੰਦੇ ਨੂੰ ਧਮਕੀ ਆਉਂਦੀ ਹੈ, ਇੱਕ ਉਹ ਪਹਿਲਾਂ ਹੀ ਡਰਿਆ ਹੁੰਦਾ ਸੀਗਾ, ਉੱਪਰੋਂ ਇਹ ਉਸੇ ਦਿਨ ਹੀ ਇੱਕ ਅੱਧੇ ਦਿਨ ਬਾਅਦ ਹੀ ਉਹਦੇ ਘਰ ਫਾਇਰ ਕਰਾ ਦਿੰਦੇ ਸੀਗੇ, ਜਿਹਦੇ ਨਾਲ ਸਾਈਕੋਲੋਜੀਕਲੀ ਉਹ ਹੋਰ ਜ਼ਿਆਦਾ ਡਰ ਜਾਂਦਾ ਸੀਗਾ ਤੇ ਉਹ ਕਹਿੰਦਾ ਸੀ ਵੀ ਅਸੀਂ ਪੈਸੇ ਦੇ ਦਈਏ। ਇਹ ਇਸ ਤਰੀਕੇ ਨਾਲ ਇਹ ਪੈਸੇ ਉਹਨਾਂ ਕੋਲੋਂ ਐਂਠਣ ਦਾ ਕੰਮ ਕਰਦੇ ਸੀਗੇ।
ਸਰ, ਹੋਰ ਇਹਨਾਂ ਨੇ ਹੁਣ ਹੁਣ ਤੱਕ ਕਿਸੇ ਕੋਲੋਂ ਫਿਰੌਤੀ ਲਈ ਵੀ ਕਿ ਇਕੱਲੀਆਂ ਧਮਕੀਆਂ ਹੀ ਦਿੱਤੀਆਂ ਸੀ ਜੀ?
ਹਜੇ ਦੋ ਮੈਟਰ ਸਾਡੇ ਸਾਹਮਣੇ ਆਏ ਸੀਗੇ, ਇਹ ਦੋਨਾਂ ਦੇ ਦੋਨੋਂ ਹੀ ਘੁਮਾਣ ਥਾਣੇ ਦੇ ਸੀ, ਦੋਨਾਂ ਦਾ ਹੀ ਅਸੀਂ ਕੇਸ ਰਜਿਸਟਰ ਕੀਤਾ ਸੀਗਾ ਤੇ ਬਾਕੀ ਇਹਨਾਂ ਦਾ ਹੁਣ ਰਿਮਾਂਡ ਲੈ ਰਹੇ ਹਾਂ ਅਸੀਂ, ਹੋਰ ਇਨਵੈਸਟੀਗੇਸ਼ਨ ਫਰਦਰ ਕਰਾਂਗੇ ਵੀ ਹੋਰ ਵੀ ਇਹਨਾਂ ਨੇ ਕਿੰਨਾ ਕਿੰਨਾ ਨੂੰ ਧਮਕੀਆਂ ਦਿੱਤੀਆਂ।
ਇਹ ਸਰ ਜਿਹੜੇ ਫੜੇ ਨੇ ਦੋ ਜਣੇ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਆ ਜੀ?
ਜਿਹੜਾ ਰਣਜੀਤ ਸਿੰਘ ਹੈ, ਜਿਹੜਾ ਕਿ ਗੋਲੀ ਚਲਾਉਂਦਾ ਸੀਗਾ, ਇਹਦਾ ਇੱਕ ਪੁਰਾਣਾ ਐਨ ਡੀ ਪੀ ਐਸ ਦਾ ਕੇਸ ਹੈਗਾ ਤੇ ਬਾਕੀ ਹੋਰ ਵੀ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਉਹ ਜਿਹੜਾ ਬੈਲਜੀਅਮ ਕੁਲਵਿੰਦਰ ਸਿੰਘ ਹੈਗਾ, ਉਹਨੇ ਹੀ ਇਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ ਵੀ ਤੁਸੀਂ ਇਹ ਕੰਮ ਕਰੋ ਫਿਰੌਤੀਆਂ ਵਾਲਾ ਤੇ ਮੈਂ ਤੁਹਾਨੂੰ ਇਹਦੇ ਲਈ ਜਿਹੜਾ ਵੈਪਨ ਹੈਗਾ ਉਹ ਵੀ ਮੈਂ ਤੁਹਾਨੂੰ ਦਵਾਨਾ। ਉਹਨੇ ਫਿਰ ਜੋ ਹੁਣ ਤੱਕ ਸਾਡਾ ਪ੍ਰਾਈਮ ਐਫ ਐਸ ਆਈ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨੇ ਹਰੀਕੇ ਸਾਈਡ ਉੱਥੇ ਤਰਨ ਤਾਰਨ ਤੋਂ ਕਿਸੇ ਬੰਦੇ ਕੋਲ ਦਵਾਇਆ। ਇਹਦੇ ਵਿੱਚ ਅਸੀਂ ਹਿਊਮਨ ਇੰਟੈਲੀਜੈਂਸ ਤੇ ਹੋਰ ਜਿਹੜਾ ਆਪਣੇ ਟੈਕਨੀਕਲੀ, ਮਤਲਬ ਜੋ ਪੁਲਿਸ ਦੇ ਇਨਵੈਸਟੀਗੇਸ਼ਨ ਦੇ ਟੂਲਸ ਹੁੰਦੇ, ਅਸੀਂ ਸਾਰੇ ਵਰਤ ਵਰਤ ਕੇ ਤੇ ਓਰੀਜਨਲ ਜਿਹੜਾ ਕਲਪਰੇਟ ਤੱਕ ਪਹੁੰਚੇ। ਦੋ ਜਣੇ ਫੜੇ ਆ, ਹਜੇ ਹੋ ਸਕਦਾ ਇਹਨਾਂ ਦੇ ਗਰੋਹ ਤੇ ਹੋਰ ਵੀ ਬੰਦੇ ਹੋਣ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਇਨਵੈਸਟੀਗੇਸ਼ਨ ਚੱਲੀ ਜਾਏਗੀ, ਜਿਹੜਾ ਜਿਹੜਾ ਬੰਦਾ ਇਹਦੇ ਵਿੱਚ ਕਲਪਰੇਟ ਆਉਂਦਾ ਜਾਏਗਾ, ਹੋ ਸਕਦਾ ਕਿਸੇ ਨੇ ਫਾਈਨੈਂਸ਼ੀਅਲ ਹੈਲਪ ਕੀਤੀ ਹੋਵੇ, ਕਿਸੇ ਨੇ ਕੋਈ ਇਨਫੋਰਮੇਸ਼ਨ ਦਿੱਤੀ ਹੋਵੇ, ਜਿਹੜੇ ਜਿਹੜੇ ਵੀ ਇਹਦੇ ਵਿੱਚ ਹੋਣਗੇ ਬਖਸ਼ੇ ਨਹੀਂ ਜਾਣਗੇ, ਸਾਰੇ ਅਰੈਸਟ ਹੋਣਗੇ।